ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਜਪਦੀ ਸਾਹਿਬ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਪਾਉ ਨਿਰਵੈਰ ਕਾਲਮੁਰਤਾ ਜੁਨੀ ਸੈਭੰ ਗੁਰਪ੍ਰਸਾਦ ਜਪ ਆਜ ਸੱਚ ਜੁਗਾਦ ਸੱਚ ਹੈ ਭੀ ਸਚ ਨਾਨਕ ਹੋਸੀ ਭੀ ਸਚ ਸੋਚੈ ਸੋਚਣਾ ਹੋਵਈ ਜੇ ਸੋਚੀ ਲਖ ਵਾਰ ਚੁਪੈ ਚੁਪ ਨਾ ਹੋਵਈ ਜੇ ਲਾਈ ਰਹਾ ਲਵਤਾਰ ਭੁਖਿਆ ਭੁਖ ਨਾ ਉਤਰੀ ਜੇ ਬਨਾਂਪੁਰਿਆ ਭਾਰ ਸਹਿ ਸਿਆਣਪਾ ਲਖ ਹੋਏ ਤਾਂ ਇੱਕ ਨਾ ਚੱਲੇ ਨਾਲ ਕਿਵ ਸਚਿਆਰਾ ਹੋਈਐ ਕਿਵ ਘੂੜੈ ਟੁੱਟੈ ਪਾਲੋ ਕਮਰ ਜਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੀ ਆਵਨਾ ਘਰ ਹੁਕਮ ਨਾ ਕਹਿਆ ਜਾਈ ਹੁਕਮੀ ਹੋਵਨ ਜੀ ਹੁਕਮਿ ਲੈ ਵਡਿਆਈ ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈ ਹੈ ਇੱਕ ਨਾ ਹੁਕਮੀ ਬਖਸ਼ੀ ਇਸੇ ਇੱਕ ਹੁਕਮੀ ਸਦਾ ਪੁਆਇ ਹੈ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ ਨਾਨਕ ਹੁਕਮੈ ਜੀ ਬੁਜਤਾਂ ਮੈਂ ਕਹਿ ਨਾ ਕੋਏ ਗਾਵੇ ਕੋ ਤਾਣ ਹੋਵੇ ਕਿਸੇ ਤਾਣ ਗਾਵੇ ਕੋ ਦਾਤ ਜਾਣੇ ਨਿਸ਼ਾਨ ਗਾਵੇ ਕੋ ਗੁਣ ਵਡਿਆਈਆਂ ਚਾਰ ਗਾਵੇ ਕੋ ਵਿਦਿਆ ਵਿਖਮ ਵਿਚਾਰ ਗਾਵੇ ਕੋ ਸਾਜ਼ ਕਰੇ ਤਨ ਖੇਗਾ ਵੇਖੋ ਜੀ ਲੈ ਫਿਰਦੇ ਗਾਵੇ ਕੋ ਜਪੈ ਦਿਸੈ ਦੂਰ ਗਾਵੇ ਕੋ ਵੇਖਿਆ ਹਜ਼ਰਾ ਦੂਰ ਕਤ ਵੇ ਟੋਟ ਕਥ ਕਤ ਕਥੀ ਕੋਟੀ ਕੋਟ ਕੋਟ ਦੇਦਾ ਦੇ ਲੈਂਦੇ ਤੱਕ ਪਾਹੇ ਜੁਗਾ ਜੁਗੰਤਰ ਖਾਈ ਕਾਏ ਹੁਕਮਿ ਹੁਕਮ ਚਲਾਏ ਰਾਹੋ ਨਾਨਕ ਵਿਖਸਾ ਵੇ ਪ੍ਰਵਾਹ ਸਾਚਾ ਸਾਹਿਬ ਸਤਨਾਏ ਪੱਖਿ ਆਪੋ ਆਪਾਰ ਆਖੇ ਮੰਗੇ ਦੇ ਦੇ ਦਾ ਕਰੇ ਦਾ ਤਾਰ ਫਿਰਕੇ ਅੱਗੇ ਰੱਖਿਆ ਜਿਦਿਸੇ ਦਰਬਾਰ ਮੌਕੇ ਬੋਲਣ ਬੋਲੀ ਜੇ ਸੁਣ ਤਰੇ ਪਿਆਰ ਅੰਮ੍ਰਿਤ ਵੇਲਾ ਸਤਨਾਵ ਵਢਿਆਈ ਵਿਚਾਰ ਕਰਮੀ ਆਵੇ ਕਪੜਾ ਨਦਰੀ ਮੋਕ ਦਵਾਰ ਨਾਨਕੀ ਵੇ ਜਾਣੀ ਐ ਸਭ ਆਪੇ ਸਚਿਆਰਥ ਆਪੇ ਨਜਾਇ ਕੀਤਨ ਹੋਏ ਆਪੇ ਆਪ ਨਰੰਜਨ ਸੋਏ ਜਨ ਸੇਵਿਆ ਤਨ ਪਾਇਆ ਮਾ ਨਾਨਕ ਗਾਵੀਏ ਗੁਣੀ ਨਿਦਾਨ ਗਾਵੀਏ ਸੁਣਿਆ ਮੰ ਰੱਖਿਆ ਭਾ ਜਾਏ ਗੁਰਮਖਨਾਦ ਗੁਰਮਖਵੇਦੰਗੁਰਮਖਰੈ ਆਸਮਾਈ ਗੁਰੂ ਇਸਰ ਗੁਰੂ ਗੋਲਕ ਬਰਮਾ ਗੁਰਪਾਰ ਬਤੀਮਾਈ ਜੇਹੋ ਜਾਣਾ ਆਖਾ ਨਹੀਂ ਕਹਿਣਾ ਕਤ ਨਾ ਜਾਏ ਗੁਰਾ ਇੱਕ ਦੇਹ 부ਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋਮੈ ਵਿਸਰਣਾ ਜਾਏ ਦੀਰਤਨਾਵਾ ਜੇਤੇਸਪਾ ਵਵਣ ਪਾਣੀ ਕਹਿ ਨਹੀਂ ਕਰੀ ਜੇਤੀ ਸੁਰਠਪਾਈ ਵੇਖਾ ਵਣ ਕਰਮਾ ਕੇ ਮਿਲ ਲਈ ਮਤ ਵਿਚ ਰਤਨ ਜਵਾਹਰ ਮਾਨਕ ਜੇ ਇੱਕ ਗੁਰ ਕੀ ਸਿਕ ਸੁਣੀ ਗੁਰਾ ਇੱਕ ਦੇਹ 부ਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋਮੈ ਵਿਸਰਣਾ ਜਾਏ ਜੇ ਜੁਗ ਚਾਰੇ ਆਰਜਹੋਰ ਸੁਣੀ ਹੋਏ ਨਵਖੰਡਾ ਵਿੱਚ ਜਾਣੇ ਨਾਲ ਚਲੇ ਸਭ ਕੋ ਇਹ ਚੰਗਾ ਨਾਮ ਰਖਾਏ ਕਹਿ ਦਸਕੀਰ ਜਗਲੇ ਜੇ ਤਿਸ ਨਦਰ ਨਾ ਆਵੀ ਤ ਅੰਦਰ ਕੀਤ ਕਰ ਦੋ ਸੀ ਦੋਸਤਾਰੇ ਨਾਨਕ ਨਿਰਗੁਣ ਗੁਣ ਕਰੇ ਗੁਣੰਤੇ ਅਗੁਣ ਦੇ ਤਹਾ ਕੋਈ ਨਾ ਸੋਝਈ ਜੇ ਇਸ ਗੁਣ ਕੋਈ ਕਰੇ ਸੁਣੇ ਸਿੱਧ ਪੀਰ ਸੁਰਨਾਥ ਸੁਣੇ ਧਰ ਤਵਲਾ ਕਾ ਸੁਣੇ ਦੀਪ ਲਾਉ ਪਤਾ ਸੁਣੇ ਪੁਹਨ ਨ ਸਕੇ ਕਾਲ ਨਾਨਕ ਭਗਤਾ ਸਦਾ ਵਿਗਾ ਸੁਣੇ ਦੁਖ ਪਾਪ ਕਾ ਨਾਸ ਸੁਣੇ ਇਸਰ ਵਰ ਮਹਿੰਦ ਸੁਣੇ ਮੁਕਸਲਾ ਹਨਮੰਦ ਸੁਣੇ ਜੋਗ ਜੁਗਾ ਤਨ ਭੇਦ ਸੁਣੇ ਸਾਸਤ ਸਿਮਰਤ ਵੇਦ ਨਾਨਕ ਭਗਤਾ ਸਦਾ ਵਿਗਾ ਸੁਣੇ ਦੁਖ ਪਾਪ ਕਾ ਨਾਸ ਸੁਣੇ ਸਤ ਸੰਤੋਖ ਗਿਆਨ ਸੁਣੇ ਸਰਕਾਸ਼ਨਾ ਸੁਣੇ ਪੜ ਪੜ ਪਾਵੇ ਮਾਨ ਸੁਣੇ ਲਾਗੇ ਸਹਿ ਧਿਆਨ ਨਾਨਕ ਭਗਤਾ ਸਦਾ ਵਿਗਾ ਸੁਣੇ ਦੁ ਸਾ ਸੁਨਾਂਦੇ ਪਾਵੈਰਾ ਸੁਨਹਾਂਤ ਵੈਸਗਾ ਨਾਨਕ ਭਗਤ ਸਦਾ ਵਿਗਾ ਸੁਣੈ ਦੁਖ ਪਾਪ ਕਾ ਨਾਸ ਮੰਨੇ ਕੀ ਗਤ ਕਹੀ ਨਾ ਜਾਏ ਜੇ ਕੋ ਕਹਿ ਪਿਛੇ ਬੁਛਤਾਏ ਕਾਗਦ ਕਲਮ ਨਾਲ ਲਿਖਣਾ ਹਾ ਮੰਨੇ ਕਾਬ ਕਰਨ ਵਿਚਾਰਿਆ ਸੋ ਨਾਮ ਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਸੁਰਤ ਹੋਵੇ ਮੰਨ ਬਹੁਤ ਮੰਨੇ ਸકલ ਭਵਨ ਕੀ ਸੁੱਧ ਮੰਨੇ ਮੋਹ ਚੋਟਾ ਨਾ ਖਾਏ ਮੰਨੇ ਜਮ ਕੇ ਸਾਥ ਨਾ ਜਾਏ ਐਸਾ ਨਾਮ ਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਮਾਰਗ ਠਾਕ ਨਾ ਪਾਏ ਮੰਨੇ ਪਾਸਿਓਂ ਪ੍ਰਗਟ ਜਾਏ ਮੰਨੇ ਮਗ ਨਾ ਚੱਲੇ ਪੰਥ ਮੰਨੇ ਧਰਮ ਸੇਤੀ ਸੰਬੰਧ ਹੈ ਐਸਾ ਨਾਮ ਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਪ ਆਰਮਨ ਅਤਾਰੇ ਤਾਰੇ ਕੋ ਸਿਕਮਨ ਨਾਨਕ ਭਵੇ ਨਾ ਪੇ ਕੈਸਾ ਨਾਮ ਨਰੰਦਨ ਹੋਏ ਜੇ ਕੋ ਮੰਜਾ ਨੇ ਮਨ ਕੋਏ ਪੰਜ ਪ੍ਰਵਾਨ ਪੰਚ ਪ੍ਰਧਾਨ ਪੰਚੇ ਪਾਵ ਹੈਦਰ ਗਿਆ ਮਾਨ ਪੰਚੇ ਸੋਹੇ ਦਰਜਾਨ ਪੰਚਾ ਕਾ ਗੁਰੂ ਇੱਕ ਤੇ ਹਨ ਜੇ ਕੋ ਕਹਿ ਕਰੇ ਵਿਚਾਰ ਕਰਤੇ ਕੈ ਕਰਨੇ ਨਾ ਹਿਸਮਾਰ ਤੋ ਦਰਮਦਿਆ ਕਾ ਪੂ ਸੰਤੋਕਤਾ ਪ੍ਰਖਿਆ ਜਨ ਸੂਤ ਜੇ ਕੋ ਬੂਝਾ ਹੋ ਵੈਸ ਤਿਆਰ ਤਵਲੇ ਉਪਰ ਕੀਤਾ ਪਾਰਤਾ ਦਿਹੋਰ ਪਰੇ ਹੋਰ ਹੋਰ ਤਿਸਤੇ ਵਾਰਤਲੇ ਕਾਉਣ ਜੋਰ ਜੀ ਜਾ ਤਰੰਗਾ ਕੇ ਨਾਮ ਸਬਨਾ ਲਿਖਿਆ ਬੜੀ ਕਲਾਮ ਇਹ ਲਿਖਾਲੀ ਕ ਜਾਣੇ ਕੋਇ ਲਿਖਾਲੀ ਕਹਿ ਕਹਿਤਾ ਹੋਏ ਕੀਤਾ ਤਾਲ ਸਵਾਲੇ ਰੂਪ ਕੇ ਤੇਦ ਜਾਣੇ ਕੋਣਕੂਦ ਕਿਤਾਬ ਸੋ ਇੱਕ ਖ وارے نک وار جو سائی پلی سدا سلامت کمن کہاں نہ جاو ایک جوتھا سا پلی سدا سلامت اث مور کند کو ہرام کور سنکھ مر کر جائے جورکر تک مائے پاب پائے ਸੰਖੇਂਦਕ ਸਰਕਾਰ ਹੈ ਪਰ ਨਾਰਕਨੀਸ਼ ਕਾ ਹੈ ਵਿਚਾਰ ਵਾਰ ਨਜਾਵੇ ਇੱਕ ਵਾਰ ਜੋਤ ਤੁਪਾਵੇ ਸਾਈ ਭਲੀਕਾਰ ਤੂ ਸਦਾ ਸਲਾਮਤ ਨਿਰੰਕਾਰ ਅ ਸੰਖਨਾਵ ਸੰਤਾਵ ਗਮਗਮ ਸੰਖਲਵਾ ਸੰਕੈ ਸਰਪਾਲ ਹੋਇ ਅਕਰੀਨਾ ਮਕਰੀ ਸਲਾਹ ਅਕਰੀ ਗਿਆਨ ਗੀਤ ਗੁੰਗਾ ਹਲਕਲੇ ਲਿਖਣ ਬੋਲਣ ਬਾਣ ਕਰ ਸਰ ਸੰਜੋਗ ਵਖਾਣ ਜਿਨੇ ਲਿਖੇ ਤਿਸਰਨਾਏ ਜੇ ਫਰਮਾਇ ਤੇ ਟਪਾਇ ਜੇ ਤਾਕੀਤਾ ਤੇ ਤਨਾਓ ਵਣਨਾ ਮੈਨਾ ਕੋ ਥਾ ਕੁਦਰਤ ਕਮਣ ਕਹਾ ਵਿਚਾਰ ਵਾਰ ਨਜਾਵੇ ਇੱਕ ਵਾਰ ਜੋਤ ਤੁਪਾਵੇ ਸਾਈ ਭਲੀਕਾਰ ਤੂ ਸਦਾ ਸਲਾਮਤ ਨਿਰੰਕਾਰ ਪਰ ਇਹ ਹੱਥ ਪੈਰ ਤੰਦੇਹ ਪਾਣੀ ਤੋਤਾ ਤਰਸ ਕੇ ਇਹ ਮੂਤ ਪਲੀਤੀ ਕਪੜਾ ਹੋਏ ਦੇ ਸਾਬਨ ਲਈ ਆ ਤੋ ਇਹ ਪਰਿਯਮਤ ਪ ਹੋ ਤੋ ਪੈਨਾ ਵੇ ਕਰੰਗ ਪੁਨੀ ਪਾਪੀ ਅਖਣ ਨਾ ਹੈ ਕਰ ਕਰ ਕਰਨਾ ਲਿਖ ਲਿਆ ਜਾਓ ਆਪੇ ਵੀ ਜਾਪੇ ਕਾਉ ਨਾਲ ਕੁਕ ਮੀਆ ਵੇ ਜਾਓ ਤੀਰਥ ਤਪ ਦਿਆ ਦਾ ਦਾਨ ਜੇ ਕੋ ਪਾਵੇ ਦਿਲ ਕਾ ਮਨ ਸੁਣਿਆ ਮੰਨਿਆ ਮਨ ਕੀਤਾ ਭਵੰਤਰਗਾ ਤੀਰਥ ਮਲਣਾ ਹੋ ਸਕੁਣ ਤੇਰੇ ਮੈ ਨਹੀਂ ਕੋਈ ਵਿਣਗੁਣ ਕੀਤੇ ਭਗਤ ਨਾ ਹੋਏ ਸੋ ਸਾਧ ਬਾਣੀ ਬਰਮਾਉ ਸਾਸਵਣ ਸਦਾ ਮੰਚਾ ਕਮਨ ਸਵੇਲਾ ਵਕਤ ਕਮਨ ਕਮਨ ਸਿਤ ਕਮਨ ਵਾਲ ਕਮਨ ਸ੍ਰੋਤੀ ਮਾ ਕਮਨ ਜੇ ਤੋਆ ਗਾਰ ਵੇ ਨਾ ਪਾਈਆ ਪੰਡਤੀ ਜਹੋ ਵੇ ਪ੍ਰਾਣ ਵਕਤ ਨਾ ਪਾਇਓ ਕਾਦੀ ਅਜ ਲਿਖਣ ਲਈ ਕੁਰਾਨ ਇਤਵਾਰ ਨਾ ਜੋਗੀ ਜਾਣ ਰਤ ਮਾ ਹੁਨਾ ਕੋਈ ਜਾ ਕਰਤਾ ਸਿਰ ਠੀਕੋ ਸਜ ਪੁਰਦੇਖਸਿਆਣਾ ਵੱਡਾ ਸਾਇਵਡਿਨਾਈ ਕੀਤਾ ਜਾ ਕਹੋ ਬੇ ਨਾਨਕ ਜੇ ਕੋ ਆਪੋ ਜਾਣਾ ਕੇ ਗਿਆਨ ਸੋ ਹੈ ਪਤਾ ਲਾ ਪਤਾ ਲਾ ਲੱਖਾ ਕਸਾ ਕਸਾ ਉੜ ਕੁੜਕ ਪਾਵਤ ਕੇ ਵੇਦ ਕਹਿਣਿਕ ਬਾਤ ਸਹਿਸ 18 ਕਹਿਣਕ ਤੇ ਬਸਲੇ ਕਿਤਾਬ ਤੇ ਲਿਖਾ ਹੋਇ ਤੋ ਲਿਖਿਆ ਲਿਖਾਇ ਬਣਾ ਸਾਨਕ ਵੱਡਾ ਕੀ ਆਪੇ ਜਾਣਾ ਆਪ ਸਲਾਹੀ ਸਲਾਇਤੀ ਸੁਰਤਨਾ ਪਾਈਏ ਨਦੀਆ ਤੇ ਵਾਹ ਪਵ ਹੈ ਸਮੁੰਦਰ ਨ ਜਾਣੀ ਸਮਨਸਾ ਸੁਲਤਾਨ ਗਿਰਹ ਹਜ਼ੇਤੀ ਮਲਤਾਨੇ ਕਿਹੜੀ ਤੁਲਨਾ ਹੋ ਬਣੀ ਜੇ ਤਸਮਨ ਹੋਣਾ ਵਿਸਰੈ ਆਂਤਨਾ ਸਿਫਤੀ ਕਹਿ ਨਾਂਤੰਤਨਾ ਕਰਨਾ ਦੇਣ ਆਂਤੰਤਰਾ ਮੇਕਣ ਸੁਣਨਾ ਆਂਤੰਤਨਾ ਜਾਪੇ ਕੇ ਮਨਵਾਂਤੰਤਨਾ ਯਾਪੀ ਕੀਤਾ ਕ ਜੋ ਤਾਂ ਵਡਾ ਸਾਹਿਬ ਉੱਚਾ ਥਾ ਉੱਚੋ ਬ੍ਰੋਚਾਣਾ ਵੇੜਾ ਚਾਹ ਵੇ ਕੋਈ ਤੀ ਸੁੱਚੇ ਕੋ ਜਾਣੇ ਸੋ ਜੇਵੜ ਆਪ ਜਾਣ ਆਪ ਆਪ ਨਾਨਕ ਨਦਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਵਡਾ ਦਾਤਾ ਤਿਰਨਾ ਤਾਂ ਮਾਇ ਕਿਤੇ ਮੰਗੇ ਜੋ ਪਾਰ ਕੀਤੇ ਗੰਤ ਨਹੀਂ ਵਿਚਾਰ ਕਿਤੇ ਖਪ ਟੁੱਟ ਹੈ ਵਿਕਾਰ ਕਿਤੇ ਲੈ ਲੈ ਮੁਕਰ ਪਾਏ ਕਿਤੇ ਮੂਰਖਾ ਹੀ ਖਾਏ ਕਿਤੇ ਦੁਖ ਭੂਗ ਸਤ ਮਾਰ ਹੈ ਪੀਦਾ ਤਰੀ ਦਾ ਤਾਰ ਬੰਦ ਕਲਾ ਸੀ ਪਾਣਾ ਹੋਏ ਹੋ ਰਾਕ ਨਾ ਸਕਿਆ ਕੋਈ ਜੇ ਕੋ ਖਾਏ ਕਾਖਣ ਪਾਏ ਉਹ ਜਾਣੇ ਜੇ ਤੇ ਮੋਖਾਏ ਆਪੇ ਜਾਣੇ ਆਪੇ ਦੇ ਆਕੇ ਸੇ ਪੇ ਕੇ ਹੀ ਕਿ ਜਿਸ ਨੂੰ ਬਖਸ਼ਿ ਸਿਫਤ ਸਲਾਹ ਨਾਨਕ ਪਾਸ਼ਾਹੀ ਪਾਸ਼ਾਉ ਆਮਲ ਗੁਣਾਮਲ ਵਪਾਰ ਇਮਰ ਪੰਡਾਰਾ ਮੁਲਾਵੈ ਇਮਰ ਜਾਇਮਲ ਪਾਇਮੁਲਾਸਮਾ ਇਮਰ ਧਰਮ ਮੁਲਦੀ ਬਾਣਾ ਮੁਤਲਮਲ ਪ੍ਰਵਾਨ ਮੁਲ ਬਖਸੀ ਸਮੋਣੀ ਸਾ ਆ ਮੁਲ ਕਰਮ ਮੁਲ ਫਰਮਾਨਮ ਲੋ ਮੁਲਾਖਿਆ ਨ ਜਾਇ ਆਖਾ ਖ ਰਹਿਲ ਬਲਾਇਆ ਕੇ ਵੇਦ ਪਾਤ ਪੁਰਾਣ ਆਖੇ ਪੜੇ ਕਰੇ ਵਿਖਿਆਣਾ ਕੇ ਬਰਮੇ ਆਖੇ ਇੰਦਾ ਕੇ ਗੋਪੀ ਤੇ ਗੋਵਿੰਦਾ ਕਈ ਸਰਾ ਕੇ ਸੇਦਾ ਕੇ ਕੀਤੇ ਕੀਤੇ ਬੁਧ ਆਖੇ ਤਾਂ ਵਕ ਦੇਵਾ ਕ ਸੋਨਰ ਮੋ ਜਨ ਸੇਵ ਕੀਤੇ ਆਖੇ ਅਖਣ ਪਾਇ ਕੇਤੇ ਕਹਿ ਕਹਿ ਉੱਟ ਉੱਟ ਜਾਏ ਤੇ ਕੀਤੇ ਹੋਰ ਕਰੇ ਤਾਕ ਨ ਸਕੇ ਕਈ ਕੇ ਜੇਵੜ ਪਾਵੇ ਤੇਵੜ ਹੋਏ ਨਾਨਕ ਜਾਨੇ ਸਾਚਾ ਸੋਏ ਜੇ ਕੋ ਆਖੇ ਬੋਲ ਵਿਗਾੜ ਤਾ ਲਿਖੇ ਸਰਗਵਾਰਾ ਗਵ ਕਰ ਕੇ ਹਜਤ ਵੈ ਸਰਵਸ ਮਾਲੇ ਵਾਜੇ ਨਾ ਦਨੇ ਕਸ ਖਕੇ ਦੇਵਾ ਵਣ ਹਾਰੇ ਕੇ ਤੇ ਰਾਗ ਬਰੀ ਜੋ ਕਹਿਨ ਕੇ ਤੇ ਗਾਵਨ ਹਾਰੇ ਗਾਵੇ ਤੋ ਨਾ ਪਉਣ ਪਾਣੀ ਵੈ ਸੰਦਰ ਗਾਵੇ ਰਾਜਾ ਧਰਮ ਦੁਆਰੇ ਗਾਵੇ ਚਿਤ ਗੁਪਤ ਲਿਖ ਜਾਣ ਹੈ ਲਿਖ ਲਿਖ ਧਰਮ ਵਿਚਾਰੇ ਗਾਵੇ ਇਸ ਵਰਮਾ ਦੇਵੀ ਸੋਹਨ ਸਦਾ ਸਵਾਰੇ ਗਾਵੇ ਦਿਨ ਦਸਨ ਬੈਠੇ ਦੇਵਤਿਆਂ ਦਰ ਨਾਲੇ ਗਾਵੇ ਸਿਧ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਤੀ ਸਤੀ ਸੰਤੋਖੀ ਗਾਵੇ ਵੀਰ ਕਰਾਰੇ ਗਾਵਨ ਪੰਡਤ ਪੜਨ ਰਖੀ ਸਰ ਜੁਗ ਜੁਗ ਵੇਦਾ ਨਾਲੇ ਗਾਵੇ ਮੋਹਣੀਆਂ ਮਨ ਮੋਹਨ ਸੁਰਗ ਮਛ ਪਿਆਲੇ ਗਾਵਨ ਰਤਨ ਪਾਏ ਤੇਰੇ 68 ਰਤੀ ਰਤ ਨਾਲੇ ਗਾਵੇ ਜੋਤ ਮਹਾਬਲ ਸੂਰਾ ਗਾਵੇ ਖਾਣੀ ਚਾਰੇ ਗਾਵੇ ਖੰਡ ਮੰਡਲ ਪਰ ਪੰਡਾ ਕਰ ਕਰ ਰਖੇ ਤਾਰੇ ਇਦੋਂ ਨਗਾ ਵਹਿਜੋ ਤੁਲਪਮਨ ਰਤੇ ਤੇਰੇ ਭਗਤ ਰਸਾਲੇ ਹੋਰ ਕੀ ਤੇਗਾ ਮਨ ਸੇ ਮਿਤਨਾ ਬਣਾਨਾ ਕਿਆ ਵਿਚਾਰੇ ਸੋਈ ਸੋਈ ਸਦਾ ਸਤ ਸੱਚਾ ਸੱਚਾ ਸਤਿਨਾਇ ਹੈ ਵੀ ਹੋਸੀ ਜਾਏ ਨਾ ਜਾਸਿ ਰਚਨਾ ਜੇ ਨਰਚਾਈ ਰੰਗੀ ਰੰਗੀ ਭਾਤੀ ਕਰ ਕਰ ਜਨਸੀ ਮਾਇਆ ਜੀ ਨੂੰ ਪਾਈ ਕਰ ਕਰ ਵੇਖੇ ਕੀਤਾ ਆਪਣਾ ਜੋਤਿਸ ਦੀ ਵੜਿਆਏ ਜੋਤਿਸ ਭਾਵੇਂ ਸੋਈ ਕਰਸੀ ਹੁਕਮ ਨਾ ਕਰਨਾ ਚਾਹੀ ਸੋ ਪਾਤ ਸਾਹੁ ਸਾਹ ਪਾਤ ਸਹਿਵਨਾਨ ਕਰੈ ਨਰ ਜਾਈ ਮੁੰਦਾ ਸੰਦੋਖ ਸਰਮਪਤ ਚੋਲੀ ਧਿਆਨ ਕੀ ਕਰ ਹੈ ਵੀ ਬੋਧ ਕਿੰਤਾ ਕਾਲ ਕੁਵਾਰੀ ਕਾ ਜਗ ਡੰਡਾ ਪ੍ਰਤੀ ਤਾਈ ਪੰਥੀ ਸਗਲ ਸਮਾਤੀ ਮਨ ਜੀਤਾ ਜਗ ਜੀਰ ਆਦੇਸ ਦਿਸਾ ਆਦੇਸ ਆਧਾ ਨੀਲਾ ਨਾਦ ਨਾ ਹ ਜੈ ਨਾਦ ਆਪ ਨਾਥ ਨਾਥੀ ਸਭ ਜਾ ਕੇ ਰਿਤ ਸਦਵਰ ਸਾਧ ਸੰਜੋਗ ਵਿਜੋਗ ਦੇ ਕਾਰ ਚਲਾ ਬਹਿ ਲੇ ਕੇ ਆ ਵੇ ਭਾਗ ਆਦੇਸ਼ ਦੀ ਸਹਾਇ ਦੇ ਸਾਧਾ ਨੀਲ ਨਾਦ ਨਾਥ ਜੁਗ ਜੁਗੇ ਕੋ ਵੇਸ ਏ ਕਮਾਈ ਜੁਗਤ ਵਿਆਹੀ ਤਿੰ ਚਲੇ ਪ੍ਰਮਾਨ ਇੱਕ ਸੰਸਾਰਿਕ ਪੰਡਾਰੀ ਕਲਾਈ ਦੀ ਬਾਣ ਜੀ ਤੇ ਸਭਾ ਵੇ ਤੇ ਚਲਾ ਵੇ ਜੋ ਹੋਵੇ ਪ੍ਰਮਾਨ ਉਹ ਵੇਖਿਆ ਉਹਨਾਂ ਨਦਰ ਨਾ ਵੇ ਬਹੁਤਾ ਹੀ ਵਿਡਾਣ ਆਦੇਸ਼ ਦੀ ਸਹਾਇ ਦੇ ਸਾਧਾ ਨੀਲ ਨਾਦ ਨਾਥ ਜੁਗ ਜੁਗੇ ਕੋ ਵੇਸ ਆਸਨ ਲੋਏ ਲੋਏ ਪੰਡਾਰ ਜੋ ਕਿਪਾਇ ਸਵੇਕਾ ਵਾਰ ਕਰ ਕਰ ਵੇਖ ਸਰ ਜਨਹਾਰ ਨਾਨਕ ਸੱਚੀ ਕੀ ਸੱਚੀ ਕਾਰਾ ਦੇਸ਼ ਦੀ ਸਹਾਇ ਦੇ ਸਾਧਾ ਨੀਲ ਨਾਦ ਨਾਥ ਜੁਗ ਜੁਗੇ ਕੋ ਵੈਲਾ 21 ਲੱਖ ਲੱਗ ਜਿਹੜਾ ਕੀ ਹੈ ਇੱਕ ਨਾਮ ਜਗਦੀਸ਼ੇ ਤਰਾਵਤ ਪਵੜੀਆ ਚੜਿਆ ਹੋਇਆ 21 ਸੁਣ ਗੱਲਾਂ ਆਕਾਸ ਕੀ ਕੀਟਾਈ ਦੀ ਸਨਾਨਕ ਨੰਦਰੀ ਪਾਈਏ ਕੁੜੀ ਕੁੜਾ 30 ਆਖਣ ਜੋਰ ਜੋ ਪੈਨਹ ਜੋਰ ਜੋ ਨਾਮ ਗਣ ਦੇਣਾ ਜੋਰ ਜੋਰ ਨਾਲ ਜੇ ਹੁਣ ਮਰਨਾ ਹੈ ਜੋਰ ਜੋਰ ਨਾਲ ਆਰਾਜ ਮਾਲ万ਸੋਰ ਜੋਰ ਨਾਲ ਸੁਰਤੀ ਗਿਆਨ ਵਿਚਾਰ ਜੋਰ ਨਾਲ ਉਕਤੀ ਛੁਟਾ ਸੰਸਾਰ ਜਿਸਰ ਜੋਰ ਕਰ ਵੇਖੇ ਸੋ ਇਨਾਨਕ ਉਤਮਨੀਚ ਨਾ ਕੋਏ ਰਾਤੀ ਰੋਤੀ ਦਿੱਤੀ ਵਾਰ ਪਮਪਾਣੀ ਨੀ ਪਾਤਲ ਦੀ ਸੁਇਤਰ ਦੀ ਤਾਪ ਰਕੀ ਧਰਮਸਾਲ ਦੀ ਸੁਜੀ ਜੁਗਤ ਕੇ ਰੰਗ ਤਨ ਕੇ ਨਾਮ ਅਨੇਕ ਅਨਤ ਕਰਮੀ ਕਰਮੀ ਹੋ ਵਿਚਾਰ ਸਚਾ ਸਚਾ ਦਰਬਾਰ ਇਥੇ ਸੋਨ ਪੰਜ ਪ੍ਰ ਇਹ ਤੇ ਪਾਉਂਡ ਪਾਣੀ ਵੈਸੰਤਰ ਕੇ ਇਤਕਾਨ ਮਹਿਸਾ ਕੇ ਤੇ ਵਰਮੇ ਕਾਰਤ ਗੜੀਏ ਰੂਪਾਂ ਕੇ ਵੈਸਕੇ ਤੇ ਕਰਮ ਭੂਮੀ ਮੇਰ ਕੇ ਤੇ ਕਿਤੇ ਤੂਪਦੇਸ਼ ਕੇ ਤੇ ਚੰਦ ਸੂਰ ਕੇ ਤੇ ਕਿਤੇ ਮੰਡਲ ਦੇ ਸਕੇ ਤੇ ਸਿੱਧ ਬੁੱਧਨਾਥ ਕੇ ਤੇ ਕਿਤੇ ਦੇਵੀ ਵੈਸਾ ਇਤੇ ਦੇਵ ਦਨਵ ਮਨ ਕੇ ਤੇ ਕਿਤੇ ਰਤਨ ਸਮੁੰਦ ਕੇ ਤੇ ਕਾਣੀ ਕੇ ਤੇ ਬਾਣੀ ਕੇ ਤੇ ਪਾਤਨ ਦੇਨ ਦੇ ਤੇ ਸੁਰਤੀ ਸੇਵਕ ਕੇ ਤੇ ਨਾਨਕੰਤ ਨਾਨਤਾ ਗਿਆਨਖੰਡ ਮੈਂ ਗਿਆਨ ਪ੍ਰਚੰਡ ਦਿੱਤਾ ਨਾਦ ਬਿਨੋਦ ਕੋੜ ਅਨੰਦ ਸਰਮਖੰਡ ਕੀ ਬਾਣੀ ਰੂਪ ਦੇ ਉਤੇ ਘਰਤ ਕੜੀਆ ਬਹੁਤ ਨੂੰ ਪਰ ਤਾਂ ਕਿ ਇਹ ਗੱਲਾਂ ਕਥੀਆਂ ਨਾ ਜਾਏ ਜੇ ਕੋ ਕਹਿ ਪਿਛੇ ਬੁਝਤਾਏ ਤੇ ਕੜੀਏ ਸੁਰਤ ਮਤਮਨ ਬੁੱਧ ਤੇ ਕੜ ਉਹਰ ਤੇਜੋਲ ਮਹਾਬਸੂਤ ਨ ਮਹਾਰਾਮ ਰਹਾ ਪ੍ਰਭੂ ਰ ਤੇਸੀ ਤੋਸੀਤਾ ਮਮ ਮਾਇਤਾ ਕੇ ਰੂਪ ਨ ਕਥਨੇ ਜਾਏ ਨਾ ਮਰਨਾ ਠਾਕੇ ਜਾਏ ਜਿਨ ਕੇ ਰਾਮ ਵਸੈ ਮਨ ਮਾਇ ਤੇ ਟਪਕ ਤੇ ਵਸੈ ਕੋ ਕਰਹ ਨ ਦਸਚਾਵਨ ਸੋਏ ਸਚ ਖੰਡ ਵਸੈ ਰੰਕਾਰ ਕਰ ਕਰ ਵੇਖਨ ਨਦਰ ਨਿਹਾਲ ਤੇ ਖੰਡ ਮੰਡਲ ਪਰ ਪੰਡ ਜੇ ਕੋ ਕਰ ਤਨ ਤਨੰਦ ਦਿੱਤਾ ਲੋ ਲੋ ਆਕਾਰ ਜਿ ਵਿਜੇ ਹਕਮ ਤੇ ਵਤ ਵਿਕਾਰ ਵੇਖਾ ਵਿਕ ਜਗਰ ਵਿਚਾਰ ਨਾਨਕ ਤਨਾ ਕਰੜਾ ਸਾਰ ਜਤ ਪਾ ਰਤੀ ਸੁਨਿਆਰ ਅਰਣ ਮਤਵੇਦ ਹਤਿਆਰ ਭਾਉ ਕਲਾ ਕੰਦਾ ਬਤਾਓ ਭਾਂਡਾ ਪਾਓ ਅਮਰਤਾ ਤੇ ਢਾਲ ਕੜੀਆ ਸ਼ਬਦ ਸਚੀ ਟਕਸਾਲ ਜਿਨ ਕੋ ਨਦਰ ਕਰਮ ਤਨਕਾਰ ਨਾਨਕ ਨਦਰ ਨਿਹਾਲ ਸ਼ਲੋਕ ਤਰਤ ਮਹਾਤ ਦੇਸਰਾਦੋ ਦਾਈ ਦਾਈ ਖੇਲੇ ਸਗਲ ਜਗਤ ਚੰਗੇ ਆਈਆਂ ਬੁਰੀਆਂ ਆਈਆਂ ਵਾਚਾ ਧਰਮਾ ਦੂਰ ਕਰਮੀਆ ਪੂ ਆਪਣੀ ਕੇ ਨੇੜੇ ਕੇ ਦੂਰ ਜਿਨੇ ਨਾਮ ਤੇ ਆਇਆ ਗਏ ਮੁਸਕਤ ਕਾਲ ਨਾਨਕ ਤੇ ਮੁਕਿਉ ਜਲੇ ਕੇ ਤੀ ਛੁੱਟੀ ਨਾਲ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ